ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਨੂੰ ਦੇਣ ਜਾ ਰਹੇ ਹਾਂ ਅਸੀਂ ਬਹੁਤ ਸੋਹਣੀ ਕਾਟਨ ਦੀ ਕਲੈਕਸ਼ਨ ਦੇਣ ਜਾ ਰਹੇ ਹਾਂ। ਇਹਨਾਂ ਦੇ ਵਿੱਚ ਬਿਲਕੁਲ ਨਵੇਂ ਤੁਹਾਨੂੰ ਕਲਰ, ਡਿਜ਼ਾਈਨ, ਪ੍ਰਿੰਟ ਬਹੁਤ ਸੋਹਣੇ ਮਿਲਣਗੇ ਸਾਰੇ। ਤੇ ਕੁਛ ਇੱਕ ਜਿਹੜੇ ਬਹੁਤ ਜ਼ਿਆਦਾ ਡਿਮਾਂਡਡ ਨੇ, ਅਸੀਂ ਪਿੱਛੇ ਜੇ ਜੈਵੀ ਜੇ ਬ੍ਰਾਂਡ ਵਾਲੇ ਸੂਟ ਦਿਖਾਏ ਸੀਗੇ, ਉਹਨਾਂ ਵਿੱਚ ਇੱਕ ਦੋ ਸੂਟ ਤੁਹਾਨੂੰ ਇਦਾਂ ਦੇ ਦਵਾਂਗੇ ਜਿਨ੍ਹਾਂ ਦੀ ਅਸੀਂ ਬੁਕਿੰਗ ਲੈ ਕੇ, ਮਤਲਬ ਐਡਵਾਂਸ ਬੁਕਿੰਗ ਆਈ ਹੋਈ ਸੀ ਸਾਡੇ ਕੋਲੋਂ, ਜਿਹੜੇ ਪੀਸ ਰਹਿ ਗਏ ਨੇ ਉਹ ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾਵਾਂਗੇ। ਤੇ ਨੰਬਰ ਹੋਊਗਾ ਜੀ ਬੁਕਿੰਗ ਵਾਸਤੇ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਏ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਕਲਰ, ਡਿਜ਼ਾਈਨ, ਪ੍ਰਿੰਟ ਸੂਟਾਂ ਦੇ ਇੱਕ ਤੋਂ ਇੱਕ ਮਿਲਣਗੇ। ਅੱਜ ਮਿਲਣਗੇ ਜੀ ਤੁਹਾਨੂੰ ਸਾਰੇ ਸਮਰ ਦੇ ਬਹੁਤ ਕੂਲ ਕੂਲ ਕਲਰ ਤੇ ਡਿਜ਼ਾਈਨ। ਸਭ ਤੋਂ ਪਹਿਲਾਂ ਮੈਂ ਇਹੀ ਸੂਟ ਦਿਖਾਨੀ ਆ। ਇਹ ਮੈਨੂੰ ਵੈਸੇ ਵੀ ਪਰਸਨਲੀ ਬਹੁਤ ਸੋਹਣਾ ਲੱਗਿਆ ਸੀਗਾ, ਕਲਰ ਵੀ ਤੇ ਇਹਦਾ ਸਟੱਫ ਤਾਂ ਬਹੁਤ ਸੋਹਣਾ ਹੈਗਾ ਹੀ ਆ। ਗੀਜ਼ਾ ਕਾਟਨ ਦੇ ਸੂਟ ਨੇ ਜੀ, ਠੀਕ ਹੈ। ਤੇ ਸਟੱਫ ਬਹੁਤ ਜ਼ਿਆਦਾ ਫਾਈਨ ਆ, ਪ੍ਰਿੰਟ ਤੁਹਾਡੇ ਸਾਹਮਣੇ ਹੀ ਆ। ਤਿੰਨ ਮੀਟਰ ਦੀ ਸ਼ਰਟ ਦੇ ਨਾਲ ਰਹੇਗਾ ਇਹ ਵਾਲਾ ਸੂਟ। ਘੇਰੇ ਤੇ ਵਰਕ ਆ, ਮਤਲਬ ਗਰਮੀ ਦੇ ਵਿੱਚ ਇਹੋ ਜਿਹੇ ਸੂਟ ਪਾਏ ਹੋਣ ਤਾਂ ਲਾਈਟ ਜਿਹੇ ਸ਼ੇਡਾਂ ਦੇ ਮਜ਼ਾ ਆ ਜਾਂਦਾ ਸੂਟ ਪਾ ਕੇ। ਇਹ ਦੇਖੋ, ਨੀਚੇ ਸਾਰਾ ਹੀ ਵਰਕ ਹੋਇਆ ਹੋਇਆ, ਮਸ਼ੀਨੀ ਵਰਕ ਹੈ ਜੀ। ਲੇਸਿਸ ਦੇ ਨਾਲ ਇਹਨੂੰ ਇਦਾਂ ਹਾਈਲਾਈਟ ਕੀਤਾ ਹੋਇਆ। ਸਟੱਫ ਬਹੁਤ ਸੋਹਣਾ ਹੈ, ਠੀਕ ਹੈ। ਇਹ ਹੈਗੀ ਆ ਜੀ ਸ਼ਰਟ ਦੀ ਬੈਕ ਸਾਈਡ, ਨਾਲ ਹੈਗੀ ਆਫ ਵਾਈਟ ਕਲਰ ਦੀ cream salwar, sorry, off white colour ਦੀ ਸਲਵਾਰ ਤਿੰਨ ਮੀਟਰ ਦੀ, ਤੇ ਪਿਓਰ ਕਾਟਨ ਦਾ ਹੈਗਾ ਦੁਪੱਟਾ। ਦੁਪੱਟਾ ਬਿਲਕੁਲ ਸੌਫਟ ਕਾਟਨ ਤੇ ਆ। ਬਹੁਤ ਸੋਹਣਾ ਸੂਟ ਆ, ਕਲਰ, ਡਿਜ਼ਾਈਨ, ਪ੍ਰਿੰਟ ਸਾਰੇ ਇੱਕ ਤੋਂ ਇੱਕ ਹੈ। ਆ ਦੇਖੋ, ਇਹਦੇ ਵਿੱਚ ਥੋੜਾ ਜਿਹਾ ਬਲੂਸ਼ ਦਿਖ ਰਿਹਾ, ਬਟ ਇਹ ਹੈ ਗ੍ਰੇ ਕਲਰ ਹੈ ਜੀ, ਠੀਕ ਹੈ। ਸੇਮ ਦੇ ਵਿੱਚ ਕਲਰ ਆਪਸ਼ਨ ਦਿੰਨੇ ਆ। ਸਲਵਾਰਾਂ ਤਕਰੀਬਨ ਆਫ ਵਾਈਟ ਹੀ ਰਹਿਣਗੀਆਂ। ਇਹ ਹੈਗਾ ਇਹਦਾ ਸੈਕਿੰਡ ਕਲਰ। ਕਲਰ ਸਾਰੇ ਬਹੁਤ ਸੋਹਣੇ ਆ, ਠੀਕ ਹੈ ਜੀ। ਦੁਪੱਟੇ ਬਹੁਤ ਸੋਹਣੇ ਆ, ਕਲਰ ਸਾਰੇ ਬਹੁਤ ਸੋਹਣੇ ਆ। ਤੇ ਇੱਕ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ ਇਹ ਲਾਈਟ ਫਰੋਜ਼ੀ ਜਿਹਾ ਸ਼ੇਡ। ਪੈਂਟ ਸਲਵਾਰ ਕੁਛ ਮਰਜ਼ੀ ਬਣਵਾ ਸਕਦੇ ਹੋ ਤੁਸੀਂ ਇਹਨਾਂ ਸੂਟਾਂ ਦੇ ਨਾਲ। ਇਹ ਦੇਖੋ ਕਿੰਨੀ ਸੋਹਣੀ ਲੁੱਕ ਆ ਸੂਟ ਦੇ, ਠੀਕ ਹੈ ਜੀ। ਪ੍ਰਾਈਸ ਹੈਗਾ ਬਾਈ ਸੌ, ਬਾਈ ਸੌ ਦਾ ਸੂਟ ਆ, ਸ਼ਿਪਿੰਗ ਰਹੇਗੀ ਅਲੱਗ ਤੋਂ। ਨੈਕਸਟ ਸੇਮ ਹੀ ਸਟੱਫ ਦੇ ਉੱਪਰ ਆ, ਪ੍ਰਿੰਟ ਦਾ ਫਰਕ ਹੈ।
ਪ੍ਰਿੰਟ ਦਾ ਰਹੇਗਾ ਜੀ ਫਰਕ, ਸਾਰੇ ਫਰੰਟ ਦੇ ਵਿੱਚ ਵਰਕ ਕੀਤਾ ਹੋਇਆ, ਜਿੰਨਾ ਵੀ ਪ੍ਰਿੰਟ ਆ ਓਨਾ ਵੀ ਵਰਕ ਹੈ ਸਾਰੇ, ਮਤਲਬ ਜਿਹੜਾ ਫਰੰਟ ਫਰੰਟ ਆ ਉਸ ਦੇ ਵਿੱਚ। ਨੀਚੇ ਘੇਰੇ ਤੇ ਤੁਹਾਨੂੰ ਅਲੱਗ ਤੋਂ ਪੈਚ ਮਿਲ ਜੇਗਾ। ਇਹ ਦੇਖੋ, ਇਦਾਂ ਸੇਮ ਬੇਸ ਕਲਰ ਨਾਲ ਦਾ ਹੀ ਇਹਨਾਂ ਤੇ ਵਰਕ ਕੀਤਾ ਹੋਇਆ, ਸਾਰੀ ਸ਼ਰਟ ਦੇ ਵਿੱਚ ਬੂਟੀ ਬੂਟੀ ਪਾਈ ਹੋਈ ਆ। ਇਹਨਾਂ ਦੇ ਨਾਲ ਰਹਿਣਗੇ ਜੀ ਮੈਚਿੰਗ ਸਲਵਾਰਾਂ ਤੇ ਕਾਟਨ ਦੇ ਇਹ ਵਾਲੇ ਰਹਿਣਗੇ ਦੁਪੱਟੇ। ਬਹੁਤ ਸੋਹਣੀ ਲੁੱਕ ਹੈ ਸੂਟ ਦੀ, ਗਰਮੀਆਂ ਦੇ ਵਿੱਚ ਪਾਏ ਵੀ ਹੋਣ ਇਦਾਂ ਦੇ ਸੂਟ। ਕਲਰ ਡਿਜ਼ਾਈਨ ਬਹੁਤ ਸੋਹਣੇ ਆ। ਠੀਕ ਹੈ ਜੀ, ਸੇਮ ਦੇ ਵਿੱਚ ਇੱਕ ਕਲਰ ਹੋਰ ਦੇ ਦਿੰਦੇ ਆ ਤੁਹਾਨੂੰ। ਇਹ ਹੈਗਾ ਇਹਦਾ ਸੈਕਿੰਡ ਕਲਰ। ਬਾਈ ਸੌ ਹੈ ਸੂਟ ਦਾ ਪ੍ਰਾਈਸ ਤੇ ਸਾਰੀ ਤੁਹਾਨੂੰ ਵਰਕ ਮਿਲ ਜਾਏਗਾ। ਨੈਕਸਟ ਆਈਟਮ ਦਿੰਨੇ ਆ। ਸਟੱਫ ਇੰਨਾ ਕੁ ਜ਼ਿਆਦਾ ਫਾਈਨ ਆ, ਪ੍ਰਿੰਟ ਵੀ ਤੇ ਕਲਰ ਡਿਜ਼ਾਈਨ ਵੀ ਬਹੁਤ ਸੋਹਣੇ ਆ। ਇਹ ਹੈਗਾ ਸਾਰੇ ਫਰੰਟ ਦੇ ਵਿੱਚ ਮਸ਼ੀਨੀ ਵਰਕ। ਠੀਕ ਹੈ, ਸਟੱਫ ਬਹੁਤ ਜ਼ਿਆਦਾ ਸੌਫਟ ਹੈ, ਬਿਨਾਂ ਲਾਈਨਿੰਗ ਤੋਂ, ਤੇ ਅੰਦਰਲੇ ਪਾਸੇ ਚੁੱਭਣੇ ਵਾਲਾ ਕੁਝ ਵੀ ਨਹੀਂ ਹੈਗਾ ਇਹਦੇ ਵਿੱਚ। ਸਾਰੇ ਫਰੰਟ ਦੇ ਵਿੱਚ ਵਰਕ ਰਹੇਗਾ ਪਿਓਰ ਕਾਟਨ ਤੇ। ਗੀਜ਼ਾ ਕਾਟਨ ਦਾ ਸੂਟ ਨੇ ਜੀ ਇਹ ਵਾਲੇ ਸਾਰੇ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਹੈਗਾ ਨੀਚੇ ਘੇਰਾ ਬਣਿਆ ਹੋਇਆ, ਗ੍ਰੇ ਕਲਰ ਦੀ ਸਲਵਾਰ ਆ ਪਿਓਰ ਕਾਟਨ ਦੇ, ਵਿਦਆਊਟ ਲਾਈਨਿੰਗ ਸੂਟ ਬਣ ਜਾਏਗਾ ਇਹ ਵਾਲਾ ਤੁਹਾਡਾ। ਤੇ ਨਾਲ ਹੈਗਾ ਬਹੁਤ ਪਿਆਰਾ ਜਿਹਾ ਲੰਮਾ ਚੌੜਾ ਕਾਟਨ ਦਾ ਪ੍ਰਿੰਟਡ ਜਿਹਾ ਦੁਪੱਟਾ, ਬਹੁਤ ਸੋਹਣਾ, ਕਾਫੀ ਲੈਂਥ ਵੀ ਇੱਥਾਂ ਇਸ ਦੁਪੱਟੇ ਦੀ। ਇਹਦੇ ਵਿੱਚ ਤੁਹਾਨੂੰ ਕਲਰ ਦੇ ਦਿੰਦੇ ਆ। ਸੇਮ ਦੇ ਵਿੱਚ ਇਹ ਸੈਕਿੰਡ ਕਲਰ ਹੈ ਜੀ। ਠੀਕ ਹੈ ਜੀ, ਦੁਪੱਟੇ ਸੇਮ ਹੀ ਰਹਿਣਗੇ ਆਫ ਵਾਈਟ ਜੀ। ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ ਇਹਦੇ ਵਿੱਚ, ਕਲਰ ਬਹੁਤ ਸੋਹਣੇ ਆ। ਬਾਈ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ ਵੀ, ਬਾਈ ਸੌ, ਤੇ ਸ਼ਿਪਿੰਗ ਚਾਰजेस ਹੈਗੇ ਨੇ ਅਲੱਗ ਤੋਂ। ਨੈਕਸਟ ਦੇ ਰਹੇ ਹਾਂ, ਬਿਲਕੁਲ ਨਵੀਂ ਜਿਹੀ ਆਈਟਮ ਹੈ ਜੀ। ਦੁਪੱਟਾ ਬਹੁਤ ਸੋਹਣਾ ਇਸ ਸੂਟ ਦਾ ਤੇ pure cotton without lining suit ਬਣੇਗਾ ਇਹ ਵਾਲਾ ਵੀ। ਵੂਮੈਨ ਦਾ ਸੂਟ ਹੈ ਜੀ ਬ੍ਰਾਂਡਡ, ਤੇ ਇੱਦਾਂ ਰਹੇਗਾ ਸੂਟ ਦਾ ਫਰੰਟ ਤੇ ਨੀਚੇ ਹੈਗਾ ਘੇਰਾ ਕੱਢਿਆ ਹੋਇਆ।
ਆਰੀ ਵਰਕ ਤੇ ਪਲੱਸ ਮਸ਼ੀਨੀ ਵਰਕ, ਬਹੁਤ ਸੋਹਣਾ ਵਰਕ ਕੀਤਾ ਹੋਇਆ ਇਸ ਦੇ ਉੱਪਰ। ਠੀਕ ਹੈ ਜੀ, ਕਾਟਨ, ਪਿਓਰ ਕਾਟਨ ਹੈ, ਵਿਦਆਊਟ ਲਾਈਨਿੰਗ ਸੂਟ ਬਣੇਗਾ ਜੀ। ਇਹ ਹੈਗੀ ਇਹਦੀ ਬੈਕ ਸਾਈਡ ਤੇ ਇਹ ਰਹੇਗੀ ਜੀ ਇਹਦੇ ਨਾਲ ਸਾਢੇ ਤਿੰਨ ਮੀਟਰ ਦੀ ਸਲਵਾਰ ਪਿਓਰ ਕਾਟਨ ਦੇ ਉੱਪਰ, ਪਿਓਰ ਕਾਟਨ ਦੀ ਸਲਵਾਰ ਆ। ਜਿਹੜਾ ਇਹਦੇ ਨਾਲ ਦੁਪੱਟਾ ਨਵੇਂ ਜਿਹੇ ਸਟੱਫ ਦੇ ਉੱਪਰ ਹੈ ਜੀ, ਬਿਲਕੁਲ ਜੂਟ ਦੇ ਉੱਪਰ ਰਹੇਗਾ ਦੁਪੱਟਾ। ਬਹੁਤ ਸੋਹਣਾ ਦੁਪੱਟਾ ਹੈ, ਦੁਪੱਟੇ ਨਾਲ ਬਹੁਤ ਗ੍ਰੇਸ ਆ ਸੂਟ ਦੇ। ਇਹ ਹੈਗਾ ਇਹਦਾ ਦੁਪੱਟਾ, ਇਹ ਜੂਟ ਦੇ ਉੱਪਰ ਰਹੂਗਾ ਜੀ ਦੁਪੱਟਾ, ਬਹੁਤ ਸੌਫਟ ਸਟੱਫ ਹੈ, ਤੁਸੀਂ ਸਿਰ ਤੇ ਜਿੱਦਾਂ ਮਰਜ਼ੀ ਲੈ ਸਕਦੇ ਹੋ। ਤੇ ਪ੍ਰਾਈਸ ਹੈਗਾ ਸੇਮ ਟਵੰਟੀ ਟੂ ਹੰਡਰਡ। ਇਹਦੇ ਵਿੱਚ ਕਲਰ ਆਪਸ਼ਨ ਦੇਖ ਲਓ, ਇਹ ਸਲਵਾਰ ਦਾ ਕਲਰ ਰਹੇਗਾ। ਠੀਕ ਹੈ, ਇਹ ਸੈਕਿੰਡ ਸੂਟ ਆ ਜੀ। ਇੱਕ ਸੂਟ ਇਹ ਆ, ਇਹਦੇ ਵਿੱਚ ਇਹ ਸਲਵਾਰ ਦਾ ਕਲਰ ਰਹੇਗਾ। ਇੱਕ ਵਾਲਾ ਇਹ ਰਸਟੀ ਔਰੇਂਜ ਆ ਸ਼ੇਡ ਆ ਜੀ, ਇਹ ਵਾਲਾ ਕਲਰ ਰਹੇਗਾ। ਬਾਈ ਸੌ ਪ੍ਰਾਈਸ ਆ ਜੀ ਇਹਨਾਂ ਸਾਰੇ ਸੂਟਾਂ ਦਾ, ਸ਼ਿਪਿੰਗ ਰਹੇਗੀ ਅਲੱਗ ਤੋਂ। ਹੁਣ ਮੈਂ ਤੁਹਾਨੂੰ ਜਿਹੜੇ ਇੱਕ ਇੱਕ ਦੋ ਦੋ ਸੂਟ ਮੇਰੇ ਕੋਲ ਕਾਟਨ ਦੇ ਅਸੀਂ ਔਨ ਆਰਡਰ ਲਏ ਹੋਏ ਸੀ, ਉਹਨਾਂ 'ਚੋਂ ਜਿਹੜੇ ਸੂਟ ਬਚਦੇ ਆ, ਕਿਉਂਕਿ ਸਾਨੂੰ ਸੈੱਟ ਵਾਈਜ਼ ਮੰਗਾਉਣੇ ਪੈਂਦੇ ਆ ਫਿਰ, ਤੇ ਉਹ ਦਿਖਾ ਰਹੀ ਹਾਂ ਸੂਟ। ਇਹ ਹੈਗੇ ਨੇ ਰਾਖੀ ਬ੍ਰਾਂਡ ਦੇ ਸੂਟ। ਬਹੁਤ ਸੋਹਣਾ ਕਲਰ ਪ੍ਰਿੰਟ, ਬਹੁਤ ਪਿਆਰਾ ਹੈ, ਬਹੁਤ ਸੋਹਣਾ ਕਲਰ ਪ੍ਰਿੰਟ ਆ। ਦੇਖੋ ਇਹ ਸੂਟ। ਠੀਕ ਹੈ ਜੀ, ਇਹ ਹੈਗੀ ਇਹਦੀ ਕਾਟਨ ਦੀ ਪਿਓਰ ਦੀ ਸਲਵਾਰ ਤੇ ਇਹਦੇ ਨਾਲ ਹੈਗਾ ਕੋਟਾ ਡੋਰੀ ਦਾ ਦੁਪੱਟਾ। ਇਹ ਹੈਗਾ ਇਹਦਾ ਦੁਪੱਟਾ ਕੋਟਾ ਡੋਰੀਏ ਦਾ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਆ, ਕੁਛ ਇਦਾਂ ਦੀ ਲੁੱਕ ਹੈ ਸੂਟ ਦੀ। ਉਹ ਤੁਹਾਡੀ ਚੁਆਇਸ ਹੈ, ਤੁਸੀਂ ਪੈਂਟ ਸਲਵਾਰ ਕੁਛ ਮਰਜ਼ੀ ਬਣਾ ਸਕਦੇ ਹੋ। ਤੇ ਛੱਬੀ ਸੌ ਹੈਗਾ ਪ੍ਰਾਈਸ, ਛੱਬੀ ਸੌ ਦਾ ਸੂਟ ਆ ਜੀ, ਸ਼ਿਪਿੰਗ ਰਹੇਗੀ ਅਲੱਗ ਤੋਂ। ਇੱਕ ਕਲਰ ਇਹਦੇ ਵਿੱਚ ਇਹ ਮਿਲ ਜਾਏਗਾ ਤੁਹਾਨੂੰ, ਇਹ ਵੀ ਕਲਰ ਬਹੁਤ ਸੋਹਣਾ ਹੈ। ਇਹ ਦੋ ਹੀ ਕਲਰ ਹੈਗੇ ਸੀ ਇਹਦੇ ਵਿੱਚ ਬੁਕਿੰਗ ਲੈਣ ਤੋਂ। ਤੇ ਇਹ ਹੈਗਾ ਇਹਦੀ ਲੁੱਕ। ਸਟੱਫ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗਾ, ਗਰਮੀ ਦੇ ਵਿੱਚ ਪਾਣੇ ਵਾਲਾ ਬਹੁਤ ਸੋਹਣਾ ਸਟੱਫ ਹੈ। ਨੈਕਸਟ ਦੇ ਰਹੇ ਹਾਂ ਜੈ ਵਿਜੇ ਬ੍ਰਾਂਡ ਦਾ ਸੂਟ ਹੈ ਜੀ, ਪ੍ਰਿੰਟ ਦੇ ਉੱਪਰ ਇਹ ਸਾਰਾ ਵਰਕ ਕੀਤਾ ਹੋਇਆ, ਪਿਓਰ ਦੇ ਦੁਪੱਟਿਆਂ ਦੇ ਨਾਲ ਸੂਟ ਰਹਿਣਗੇ ਇਹ।
ਦੇਖੋ ਜੀ ਸੂਟ, ਜੈ ਵਿਜੇ ਬ੍ਰਾਂਡ ਦਾ ਸੂਟ ਆ, ਬਹੁਤ ਸੋਹਣਾ ਸੂਟ ਹੈ। ਇਹ ਹੈਗਾ ਇਹਦੇ ਸਲਵਾਰ ਦੇ ਪੌਂਚਿਆਂ ਤੇ ਵਰਕ, ਚਾਹੇ ਪੈਂਟ ਬਣਾ ਲਓ ਜਾਂ ਫਿਰ ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹ ਹੈਗਾ ਇਹਦਾ ਸੈਕਿੰਡ ਕਲਰ। ਦੋਨਾਂ ਤੇ ਜਿਹੜਾ ਵਰਕ ਹੋਇਆ ਵਾ, ਉਹ ਵਰਕ ਡਿਜ਼ਾਈਨਿੰਗ ਦਾ ਫਰਕ ਰਹੂਗਾ ਜੀ। ਉਹਦੇ ਘੇਰੇ ਤੇ ਸੀਗਾ, ਇਹਦੇ ਨੈਕ ਤੇ ਆ ਤੇ ਘੇਰੇ ਤੇ ਆ। ਇਹ ਹੈਗਾ ਇਹਦਾ ਦੁਪੱਟਾ। ਦੁਪੱਟੇ ਬਹੁਤ ਸੋਹਣੇ ਆ। ਕੁਛ ਇਦਾਂ ਦੀ ਲੁੱਕ ਆ ਸੂਟ ਦੀ। ਠੀਕ ਹੈ ਜੀ, ਛੱਬੀ ਸੌ ਪ੍ਰਾਈਸ। ਨੈਕਸਟ ਦੇ ਰਹੇ ਹਾਂ, ਇਹ ਰਿਪੀਟ ਸੈੱਟ ਮੰਗਵਾਇਆ ਸੀ, ਕਾਫੀ ਜ਼ਿਆਦਾ ਡਿਮਾਂਡ ਸੀਗੀ ਇਹ ਸੂਟ ਦੀ। ਜਿਨ੍ਹਾਂ ਨੇ ਹੁਣ ਪ੍ਰਿੰਟ ਇਹ ਵਾਲਾ ਲੈਣਾ ਤਾਂ ਸਾਰੇ ਕਲਰ ਇਹਦੇ ਸਾਡੇ ਕੋਲ ਆ ਗਏ। ਦੇਖੋ ਸੂਟ, ਬਹੁਤ ਜ਼ਿਆਦਾ ਡਿਮਾਂਡ ਸੀਗੀ। ਇਹ ਹੈਗਾ ਜੀ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਪਿਓਰ ਮਸਲੀਨ ਦੇ ਉੱਪਰ। ਠੀਕ ਹੈ ਜੀ, ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਵਾਲਾ ਮਿਲ ਜਾਏਗਾ। ਕਲਰ ਬਹੁਤ ਸੋਹਣੇ ਆ ਸਾਰੇ, ਬਹੁਤ ਪਿਆਰੇ ਪਿਆਰੇ ਜਿਹੇ ਕਲਰ ਨੇ। ਪ੍ਰਿੰਟ ਇਹ ਬਹੁਤ ਸੋਹਣਾ ਸੂਟ ਦਾ। ਛੱਬੀ ਸੌ ਹੈਗਾ ਜੀ ਇਹਨਾਂ ਸੂਟਾਂ ਦਾ ਪ੍ਰਾਈਸ। ਇੱਕ ਸੂਟ ਤੁਹਾਨੂੰ ਇਹ ਵਾਲਾ ਮਿਲ ਜਾਏਗਾ ਤੇ ਇੱਕ ਕਲਰ ਤੁਹਾਨੂੰ ਇਹ ਬਹੁਤ ਪਿਆਰਾ ਜਿਹਾ ਨਵਾਂ ਜਿਹਾ ਸ਼ੇਡ ਸਕਾਈ ਕਲਰ ਤੇ ਮਿਲ ਜਾਏਗਾ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਅੱਜ ਦੀ ਵੀਡੀਓ 'ਚ ਜੋ ਵੀ ਸੂਟ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ, ਬੁਕਿੰਗ ਦੇ ਸਕਦੇ ਹੋ ਸਾਰੇ ਸੂਟਾਂ ਦੀ। ਵੀਡੀਓ ਦੇਖਣ ਲਈ thank you ਜੀ, thank you so much.